ਪਹਿਲਾਂ ਤਾਂ ਇਹਨਾਂ ਦੇ ਐਮਐਲਏ ਪਤਾ ਨਹੀਂ ਕਿੱਥੇ ਨੇ। ਜੇ ਭੁੱਲ ਭੁਲੇਖੇ ਕਦੇ ਐਮਐਲਏ ਪਹੁੰਚ ਜੇ ਤਾਂ ਫੋਨ ਕਰਦੇ ਰਹਿਣਗੇ, ਓਏ ਫਲਾਣਿਆ ਤੂੰ ਕਿੱਥੇ ਆ, ਤੂੰ ਨਹੀਂ ਆਇਆ। ਅਫਸਰਾਂ ਨੂੰ ਫੋਨ ਕਰਨਗੇ ਤੇ ਐਂ ਲੱਗਦਾ ਇਹਨਾਂ ਨੂੰ ਦੇਖ ਕੇ ਵੀ ਯਾਰ ਇਹਨਾਂ ਦੇ ਹੱਥ ਵੱਸ ਤਾਂ ਕੁਝ ਹੈ ਹੀ ਨਹੀਂ। ਉਹਨਾਂ ਦੀ ਮੁੱਖ ਮੰਤਰੀ ਨੇ ਆਰਡਰ ਦਿੱਤਾ ਵੀ ਦੋ ਦਿਨਾਂ ਦੇ ਵਿੱਚ ਵਿੱਚ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਵਿੱਚੋਂ ਪਾਣੀ ਕੱਢੋ। ਉਹਨਾਂ ਨੇ ਜਮਾਂ ਗੁਰਦੁਆਰਾ ਸਾਹਿਬ ਸਾਫ਼ ਕਰਤਾ। ਦੇਖੋ ਉੱਥੇ ਹੁਣ ਦੁਬਾਰਾ ਸੰਗਤਾਂ ਜੁੜਨ ਲੱਗ ਗਈਆਂ ਨੇ, ਦੁਬਾਰਾ ਪ੍ਰਕਾਸ਼ ਹੋ ਗਿਆ ਉੱਥੇ ਗੁਰੂ ਗ੍ਰੰਥ ਸਾਹਿਬ ਦਾ। ਤੇ ਇਹਨਾਂ ਤੋਂ ਦੇਖ ਲਓ ਜੇ ਇੱਕ ਵੀ ਪਿੰਡ ਅਜੇ ਤੱਕ ਇਹਨਾਂ ਤੋਂ ਸਾਫ਼ ਕਰਾਇਆ ਗਿਆ ਹੋਵੇ। ਜੇ ਐਮਐਲਏ ਆ ਜਾਂਦਾ ਤਾਂ ਐਸਡੀਐਮ ਨਹੀਂ ਆਉਂਦਾ, ਜੇ ਐਸਡੀਐਮ ਆ ਜਾਂਦਾ ਕੋਈ ਐਸਪੀ ਨਹੀਂ ਆਉਂਦਾ, ਜੇ ਉਹ ਆ ਜਾਂਦਾ ਕੋਈ ਹੋਰ ਅਫਸਰ ਨਹੀਂ ਆਉਂਦਾ। ਤੇ ਜਦੋਂ ਨੂੰ ਇਹ ਸਾਰੇ ਉਸ ਜਗ੍ਹਾ ਇਕੱਠੇ ਹੁੰਦੇ ਆ ਉਦੋਂ ਨੂੰ ਉਹ ਬੰਨ ਟੁੱਟ ਜਾਂਦਾ, ਹਜ਼ਾਰਾਂ ਏਕੜ ਦੀ ਫਸਲ ਤਬਾਹ ਹੋ ਜਾਂਦੀ ਆ। ਮੈਨੂੰ ਦੱਸੋ ਆ ਬਾਦਲਾਂ ਕੋਲੇ ਕਿੰਨੀਆਂ ਬੱਸਾਂ ਲਾ ਦੇਣ ਕਾ ਉੱਥੇ ਬੱਸਾਂ ਵੀਹ ਪੱਚੀ ਬੱਸਾਂ ਲਾ ਦੇਣ ਉਸ ਇਲਾਕੇ ਦੇ ਵਿੱਚ, ਟਰੱਕ ਲਾ ਦੇਣ। ਕਿੰਨੀਆਂ ਯੂਨੀਅਨਾਂ ਨੇ ਇਹਨਾਂ ਕੋਲੇ, ਆ ਕਾਂਗਰਸ ਵਾਲੇ ਹੋ ਗਏ, ਅਕਾਲੀ ਹੋ ਗਿਆ, ਬੀਜੇਪੀ ਵਾਲੇ, ਕਿੰਨੇ ਕਿੰਨੇ ਬੰਦੇ ਜਿਹੜੇ ਇਹਨਾਂ ਵਿੱਚ ਜੁੜੇ ਹੋਏ ਆ, ਕਿੱਡੇ ਕਿੱਡੇ ਵੱਡੇ ਬਿਜ਼ਨਸਮੈਨ ਆ, ਕਿੱਡੀਆਂ ਕਿੱਡੀਆਂ ਵੱਡੀਆਂ ਇਹਨਾਂ ਟਰੱਕ ਯੂਨੀਅਨਾਂ ਨੇ। ਵੱਡੇ ਵੱਡੇ ਟਰੱਕ ਕਿਉਂ ਨਹੀਂ ਲਾਏ ਇਹਨਾਂ ਨੇ ਉੱਥੇ? ਦਰਿਆਵਾਂ ਦੇ ਬੰਨਾਂ ਦੇ ਉੱਤੇ ਕਿਉਂ ਨਹੀਂ ਰੱਖੀ ਨਜ਼ਰ? ਕਿਉਂ ਨਹੀਂ ਪਾਣੀ ਦੇ ਉੱਪਰ ਪਹਿਲਾਂ ਤੋਂ ਹੀ ਕੰਟਰੋਲ ਰੱਖਿਆ ਗਿਆ ਤੇ ਇੱਕ ਸਿਸਟਮੈਟਿਕ ਤਰੀਕੇ ਨਾਲ ਪਾਣੀ ਛੱਡਿਆ ਗਿਆ? ਇਹ ਚੀਜ਼ਾਂ ਦਿਮਾਗ ਵਿੱਚ ਆਉਂਦੀਆਂ ਨੇ। ਕੀ ਪੰਜਾਬ ਨੂੰ ਸਰਕਾਰਾਂ ਨੇ ਡੋਬਿਆ? ਦੇਖੋ ਯਾਰ, ਡੋਬਿਆ ਤਾਂ ਸਰਕਾਰਾਂ ਨੇ ਹੀ ਆ, ਇਹ ਗੱਲ ਤਾਂ ਮੰਨਣੀ ਪੈਣੀ ਆ, ਪਰ ਉਸ ਹਿਸਾਬ ਨਾਲ ਨਹੀਂ ਜਿਵੇਂ ਤੁਸੀਂ ਸੋਚਦੇ ਹੋ। ਇਹ ਵੀ ਮੈਂ ਤੁਹਾਨੂੰ ਦੱਸਦਾ ਕਿਵੇਂ, ਤੁਸੀਂ ਵੀਡੀਓ ਨੂੰ ਅਖੀਰ ਤੱਕ ਦੇਖੋ, ਸਾਰੀ ਗੱਲ ਸਮਝ ਜਾਓਗੇ। ਆਹੀ ਹੜ੍ਹ ਆਉਣ ਤੋਂ ਪਹਿਲਾਂ ਜਦੋਂ ਪਤਾ ਸੀਗਾ ਵੀ ਇਸ ਵਾਰ ਇੰਨਾ ਕੁਝ ਹੋਣਾ, ਮੌਸਮ ਵਿਭਾਗ ਨੇ ਤਾਂ ਇਹਨਾਂ ਨੂੰ ਤਿੰਨ ਚਾਰ ਮਹੀਨੇ ਪਹਿਲਾਂ ਹੀ ਦੱਸਤਾ ਸੀਗਾ ਵੀ ਐਤਕੀ ਬਹੁਤ ਜ਼ਿਆਦਾ ਪਾਣੀ ਆਊਗਾ, ਬਹੁਤ ਜ਼ਿਆਦਾ ਮੀਂਹ ਪੈਣਗੇ, ਤੇ ਇਹਨਾਂ ਨੇ ਕਿਉਂ ਨਹੀਂ ਕੀਤੇ ਕੋਈ ਪ੍ਰਬੰਧ? ਦਰਿਆਵਾਂ ਦੇ ਬੰਨਾਂ ਦੇ ਉੱਤੇ ਕਿਉਂ ਨਹੀਂ ਰੱਖੀ ਨਜ਼ਰ? ਕਿਉਂ ਨਹੀਂ ਪਾਣੀ ਦੇ ਉੱਪਰ ਪਹਿਲਾਂ ਤੋਂ ਹੀ ਕੰਟਰੋਲ ਰੱਖਿਆ ਗਿਆ ਤੇ ਇੱਕ ਸਿਸਟਮੈਟਿਕ ਤਰੀਕੇ ਨਾਲ ਪਾਣੀ ਛੱਡਿਆ ਗਿਆ? ਇਹ ਚੀਜ਼ਾਂ ਦਿਮਾਗ ਵਿੱਚ ਆਉਂਦੀਆਂ ਨੇ ਤੇ ਇਹ ਗੱਲ ਸੱਚ ਆ। ਇਸੇ ਨੂੰ ਅਣਗਹਿਲੀ ਕਹਿੰਦੇ ਆ, ਇਸੇ ਨੂੰ ਨਿਕੰਮੀ ਸਰਕਾਰ ਕਹਿੰਦੇ ਆ, ਫਿਰ ਉਹ ਚਾਹੇ ਸੈਂਟਰ ਦੀ ਹੋਵੇ ਚਾਹੇ ਸਟੇਟ ਦੀ ਹੋਵੇ, ਕਿ ਜਦੋਂ ਚੀਜ਼ ਹਜੇ ਆਉਣ ਵਾਲੀ ਹੈ, ਜਦੋਂ ਆਫਤ ਆਉਣ ਵਾਲੀ ਹੈ, ਜਦੋਂ ਤੁਸੀਂ ਉਦੋਂ ਨਹੀਂ ਸੰਭਾਲ ਸਕੇ ਤਾਂ ਫਿਰ ਤੁਸੀਂ ਬਾਅਦ 'ਚ ਕਦੋਂ ਸੰਭਾਲ ਲਓਗੇ ਯਾਰ? ਬਾਅਦ 'ਚ ਤਾਂ ਪਤਾ ਹੀ ਆ, ਫਿਰ ਤੁਸੀਂ ਹੱਥ ਖੜੇ ਕਰ ਦੇਣੇ ਆ ਵੀ ਹੁਣ ਤਾਂ ਕੁਦਰਤੀ ਆਫਤ ਹੈ, ਸਾਡਾ ਅਸੀਂ ਕੀ ਕਰ ਲਾਂਗੇ ਇਹਦੇ 'ਚ। ਹੜ੍ਹ ਤਾਂ ਚਾਈਨਾ ਦੇ ਵਿੱਚ ਵੀ ਆਏ ਹੋਏ ਆ, ਬਹੁਤ ਭਾਰੀ ਹੜ੍ਹ ਆਏ ਹੋਏ ਆ ਉੱਧਰ। ਹੜ੍ਹ ਤਾਂ ਅਮਰੀਕਾ ਦੇ ਟੈਕਸਸ ਇਲਾਕੇ ਵਿੱਚ ਵੀ ਆਏ, ਬਹੁਤ ਜ਼ਿਆਦਾ ਨੁਕਸਾਨ ਉੱਥੇ ਵੀ ਹੋਇਆ। ਪਰ ਇੱਕ ਸਿਸਟਮ ਹੁੰਦਾ, ਦੇਖੋ ਕਿਵੇਂ ਜਾ ਕੇ ਜਦੋਂ ਉੱਧਰ ਹੜ੍ਹ ਆਉਂਦਾ ਨਾ ਇਹਨਾਂ ਦੇਸ਼ਾਂ ਦੇ ਵਿੱਚ, ਜਦੋਂ ਕੁਦਰਤੀ ਆਫਤ ਆਉਂਦੀ ਆ ਤਾਂ ਇੱਕ ਸਿਸਟਮ ਬਣ ਜਾਂਦਾ। ਸਿਸਟਮ ਕੀ ਹੁੰਦਾ? ਉੱਪਰ ਤੋਂ ਲੈ ਕੇ ਨੀਚੇ ਤੱਕ ਦੇ ਸਾਰੇ ਲੀਡਰ, ਸਾਰੇ ਅਫਸਰ, ਸਾਰੇ ਬਿਊਰੋਕਰੇਟ, ਸਾਰੀਆਂ ਸੰਸਥਾਵਾਂ ਇਕਜੁੱਟ ਖੜੀਆਂ ਨਜ਼ਰ ਆਉਂਦੀਆਂ ਨੇ, ਉਹਨੂੰ ਸਿਸਟਮ ਆਖਿਆ ਜਾਂਦਾ। ਜਦੋਂ ਵੀ ਕੋਈ ਆਰਡਰ ਹੁੰਦਾ ਵੀ ਆਹ ਚੀਜ਼ ਚਾਹੀਦੀ ਆ, ਇੱਥੇ ਆਹ ਬੰਦਾ ਚਾਹੀਦਾ, ਨਾਲ ਦੀ ਨਾਲ ਹਾਜ਼ਰ ਹੁੰਦਾ। ਤੇ ਇੱਥੇ ਆਪਣੇ ਵਾਲਿਆਂ ਦਾ ਹਾਲ ਦੇਖ ਲਓ। ਪਹਿਲਾਂ ਤਾਂ ਇਹਨਾਂ ਦੇ ਐਮਐਲਏ ਪਤਾ ਨਹੀਂ ਕਿੱਥੇ ਆ, ਮੈਂ ਪੰਜਾਬ ਸਰਕਾਰ ਦੀ ਗੱਲ ਕਰ ਰਿਹਾ, ਪਹਿਲਾਂ ਤਾਂ ਇਹਨਾਂ ਦੇ ਐਮਐਲਏ ਪਤਾ ਨਹੀਂ ਕਿੱਥੇ ਨੇ। ਜੇ ਭੁੱਲ ਭੁਲੇਖੇ ਕਦੇ ਐਮਐਲਏ ਪਹੁੰਚ ਜੇ ਤਾਂ ਫੋਨ ਕਰਦੇ ਰਹਿਣਗੇ, ਓਏ ਫਲਾਣਿਆ ਤੂੰ ਕਿੱਥੇ ਆ, ਤੂੰ ਨਹੀਂ ਆਇਆ। ਅਫਸਰਾਂ ਨੂੰ ਫੋਨ ਕਰਨਗੇ ਤੇ ਐਂ ਲੱਗਦਾ ਇਹਨਾਂ ਨੂੰ ਦੇਖ ਕੇ ਵੀ ਯਾਰ ਇਹਨਾਂ ਦੇ ਹੱਥ ਵੱਸ ਤਾਂ ਕੁਝ ਹੈ ਹੀ ਨਹੀਂ।
ਜੇ ਐਮ ਐਲ ਏ ਆ ਜਾਂਦਾ ਤਾਂ ਐਸ ਡੀ ਐਮ ਨਹੀਂ ਆਉਂਦਾ, ਜੇ ਐਸ ਡੀ ਐਮ ਆ ਜਾਂਦਾ ਕੋਈ ਐਸ ਪੀ ਨਹੀਂ ਆਉਂਦਾ, ਜੇ ਉਹ ਆ ਜਾਂਦਾ ਕੋਈ ਹੋਰ ਅਫਸਰ ਨਹੀਂ ਆਉਂਦਾ। ਤੇ ਜਦੋਂ ਨੂੰ ਇਹ ਸਾਰੇ ਉਸ ਜਗ੍ਹਾ ਇਕੱਠੇ ਹੁੰਦੇ ਆ, ਉਦੋਂ ਨੂੰ ਉਹ ਬੰਨ ਟੁੱਟ ਜਾਂਦਾ, ਹਜ਼ਾਰਾਂ ਏਕੜ ਦੀ ਫਸਲ ਤਬਾਹ ਹੋ ਜਾਂਦੀ ਆ। ਇਹਨੂੰ ਕਹਿੰਦੇ ਆ ਨਾਕਾਮੀ। ਇਹੀ ਸਿਸਟਮ ਆ, ਇਹ ਆਪਣਾ ਜੋ ਨਿਕੰਮਾ ਸਿਸਟਮ ਆ ਨਾ, ਇਹ ਆਪਾਂ ਨੂੰ ਮਾਰਦਾ ਕਿ ਕਦੇ ਵੀ ਸਾਰੇ ਅਫਸਰ, ਸਾਰੀ ਸਰਕਾਰ ਕਹਿ ਲਓ ਜਾਂ ਸਾਰਾ ਸਿਸਟਮ ਇੱਕ ਜਗ੍ਹਾ ਇਕੱਠਾ ਹੋ ਹੀ ਨਹੀਂ ਸਕਦਾ। ਇਹਨਾਂ ਨਾਲ ਤਾਂ ਪਾਕਿਸਤਾਨ ਵਾਲੇ ਦੇਖ ਲਓ ਯਾਰ, ਹੈਰਾਨੀ ਦੀ ਗੱਲ ਤਾਂ ਵੀ ਪਾਕਿਸਤਾਨ ਦੀ ਸਰਕਾਰ ਨੂੰ ਨਿਕੰਮੀ ਸਰਕਾਰ ਆਖਿਆ ਜਾਂਦਾ, ਉਹ ਇਹਨਾਂ ਨਾਲੋਂ ਵਧੀਆ ਕੰਮ ਕਰੀ ਜਾਂਦੇ ਆ। ਉਹਨਾਂ ਦੀ ਮੁੱਖ ਮੰਤਰੀ ਨੇ ਆਰਡਰ ਦਿੱਤਾ ਵੀ ਦੋ ਦਿਨਾਂ ਦੇ ਵਿੱਚ ਵਿੱਚ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਵਿੱਚੋਂ ਪਾਣੀ ਕੱਢੋ। ਉਹਨਾਂ ਨੇ ਜਮਾਂ ਗੁਰਦੁਆਰਾ ਸਾਹਿਬ ਸਾਫ਼ ਕਰਤਾ। ਦੇਖੋ ਉੱਥੇ ਹੁਣ ਦੁਬਾਰਾ ਸੰਗਤਾਂ ਜੁੜਨ ਲੱਗ ਗਈਆਂ ਨੇ, ਦੁਬਾਰਾ ਪ੍ਰਕਾਸ਼ ਹੋ ਗਿਆ ਉੱਥੇ ਗੁਰੂ ਗ੍ਰੰਥ ਸਾਹਿਬ ਦਾ। ਤੇ ਇਹਨਾਂ ਤੋਂ ਦੇਖ ਲਓ ਜੇ ਇੱਕ ਵੀ ਪਿੰਡ ਅਜੇ ਤੱਕ ਇਹਨਾਂ ਤੋਂ ਸਾਫ਼ ਕਰਾਇਆ ਗਿਆ ਹੋਵੇ। ਸੋ ਇਸ ਤਰੀਕੇ ਨਾਲ ਡੋਬਿਆ ਜਾਂਦਾ ਨਿਕੰਮੀਆਂ ਸਰਕਾਰਾਂ, ਨਾਕਾਮੀ ਸਰਕਾਰ ਦੀ ਅਣਗਹਿਲੀ ਵੀ ਇਹ ਕੀ ਕੁਝ ਨਹੀਂ ਸੀ ਕਰ ਸਕਦੇ। ਇਹ ਲੋਕ ਉਡੀਕਦੇ ਕਿਹਨੂੰ ਆ, ਮੈਨੂੰ ਤਾਂ ਪਹਿਲਾਂ ਇਹ ਨਹੀਂ ਪਤਾ। ਹੁਣ ਸੈਂਟਰ ਤੋਂ ਮਦਦ ਮੰਗੀ ਜਾਂਦੇ ਆ ਵੀ ਆਹ ਕਰੋ, ਇੱਦਾਂ ਕਰੋ, ਫਲਾਨਾ ਭੇਜੋ। ਕਿਵੇਂ ਤੁਹਾਡੇ ਕੋਲੇ ਪਾਵਰ ਹੈ ਨਹੀਂ? ਤੁਸੀਂ ਫੌਜ ਉਡੀਕੀ ਜਾਂਦੇ ਹੋ ਵੀ ਫੌਜ ਨੂੰ ਆਰਡਰ ਮਿਲੂਗਾ, ਸਾਡੀ ਮਦਦ ਕਰੂਗੀ। ਕੀ ਤੁਹਾਡੇ ਕੋਲੇ ਪੰਜਾਬ ਪੁਲਿਸ ਹੈ ਨਹੀਂ ਮਦਦ ਕਰਾਉਣ ਲਈ? ਪੰਜਾਬ ਪੁਲਿਸ ਦੀ ਡਿਊਟੀ ਨਹੀਂ ਲਾ ਸਕਦੇ ਤੁਸੀਂ? ਸਰਕਾਰੀ ਤੰਤਰ ਛੱਡੋ ਤੁਸੀਂ, ਜਿਹੜੀਆਂ ਵੱਡੀਆਂ ਵੱਡੀਆਂ ਪਾਰਟੀਆਂ ਬਣਦੀਆਂ, ਇਹ ਸਾਰੀਆਂ ਹੀ ਜਿਹੜੀਆਂ ਹੁਣ ਸਰਕਾਰ ਵਿੱਚ ਹੈ ਵੀ ਨਹੀਂ ਆ, ਉਹ ਕਦ ਕਹਿੰਦੇ ਹੁੰਦੇ ਆ ਨਾ ਉਹ ਇੰਨੇ ਲੱਖ ਵਰਕਰ ਹੈ ਜੀ ਸਾਡੇ, ਇੰਨੇ ਲੱਖ ਵਰਕਰ ਆ ਸਾਡੇ, ਐਂ ਪਹੁੰਚ ਜਾਂਦੇ ਆ। ਜਦੋਂ ਇਹਨਾਂ ਦੀ ਕਿਤੇ ਰੈਲੀ ਹੁੰਦੀ ਆ, ਇਹ ਲੋਕ ਇਕੱਠੇ ਹੁੰਦੇ ਆ। ਉਹ Sukhbir badal ਦੀ ਇੱਕ ਰੈਲੀ ਹੋਈ ਸੀ ਦੋ ਹਜ਼ਾਰ ਵੀਹ 'ਚ ਕਿਸਾਨ ਅੰਦੋਲਨ ਵੇਲੇ, ਕਹਿੰਦੇ ਸੀ ਸਾਡਾ ਸੱਤ ਲੱਖ ਬੰਦਾ ਤੁਰਿਆ ਆਉਂਦਾ ਪਿੱਛੇ। ਉਹ ਸੱਤ ਲੱਖ ਬੰਦਾ ਹੁਣ ਕਿੱਥੇ ਆ? ਕਿੱਥੇ ਨੇ ਉਹ ਲੱਖਾਂ ਵਰਕਰ? ਮੈਨੂੰ ਦੱਸੋ, ਆ ਬਾਦਲਾਂ ਕੋਲੇ ਕਿੰਨੀਆਂ ਬੱਸਾਂ ਲਾ ਦੇਣ ਕਾ ਉੱਥੇ ਬੱਸਾਂ, ਵੀਹ ਪੱਚੀ ਬੱਸਾਂ ਲਾ ਦੇਣ ਉਸ ਇਲਾਕੇ ਦੇ ਵਿੱਚ, ਟਰੱਕ ਲਾ ਦੇਣ। ਕਿੰਨੀਆਂ ਯੂਨੀਅਨਾਂ ਨੇ ਇਹਨਾਂ ਕੋਲੇ? ਆ ਕਾਂਗਰਸ ਵਾਲੇ ਹੋ ਗਏ, ਅਕਾਲੀ ਹੋ ਗਿਆ, ਬੀਜੇਪੀ ਵਾਲੇ, ਕਿੰਨੇ ਕਿੰਨੇ ਬੰਦੇ ਜਿਹੜੇ ਇਹਨਾਂ ਵਿੱਚ ਜੁੜੇ ਹੋਏ ਆ, ਕਿੱਡੇ ਕਿੱਡੇ ਵੱਡੇ ਬਿਜ਼ਨਸਮੈਨ ਆ, ਕਿੱਡੀਆਂ ਕਿੱਡੀਆਂ ਵੱਡੀਆਂ ਇਹਨਾਂ ਟਰੱਕ ਯੂਨੀਅਨਾਂ ਨੇ। ਵੱਡੇ ਵੱਡੇ ਟਰੱਕ ਕਿਉਂ ਨਹੀਂ ਲਾਏ ਇਹਨਾਂ ਨੇ ਉੱਥੇ? ਤਾਂ ਇਸ ਤਰੀਕੇ ਨਾਲ ਆਪਾਂ ਨੂੰ ਡੋਬਿਆ ਜਾਂਦਾ, ਡੋਬਿਆ ਆਈਂ ਜਾਂਦਾ, ਡੋਬਦੀਆਂ ਸਰਕਾਰਾਂ ਹੀ ਹੁੰਦੀਆਂ, ਪਰ ਉਵੇਂ ਨਹੀਂ ਜਿਵੇਂ ਆਪਾਂ ਸੋਚਦੇ ਹਾਂ ਵੀ ਆਹ ਕਰਤਾ ਉਹ ਕਰਤਾ। ਗੱਲ ਕਰਨੀ ਹੁੰਦੀ ਹੈ ਇਹਨਾਂ ਚੀਜ਼ਾਂ ਤੇ ਕਰਿਆ ਕਰੋ ਵੀ ਤੁਹਾਡਾ ਸਿਸਟਮ ਕਿੱਥੇ ਆ, ਤੁਹਾਡੇ ਹੱਥ ਵੱਸ ਕੁਝ ਹੈ ਵੀ ਕਿ ਨਹੀਂ। ਉੱਥੇ ਆ ਕੇ ਖੜ੍ਹ ਜਾਂਦੇ ਹੋਗੇ, ਹਾਂਜੀ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਪਰ ਨਾਲ ਆ ਤਾਂ ਕਰੇ ਕੀ? ਤੇਰੇ ਥੱਲੇ ਜਿੰਨੇ ਅਫਸਰ ਆ ਉਹ ਕਿੱਥੇ ਨੇ? ਉਹ ਕਿਉਂ ਨਹੀਂ ਕਰ ਰਹੇ? ਲੋਕ ਉਡੀਕਦੇ ਰਹਿੰਦੇ ਵੀ ਕੋਈ ਆਊਗਾ, ਬੰਨ ਲਾਊਗਾ ਦੁਬਾਰਾ, ਸਾਡੇ ਪਾਣੀ ਹੁਣ ਹਟੂਗਾ, ਉਦੋਂ ਨੂੰ ਸਭ ਕੁਝ ਡੁੱਬ ਜਾਂਦਾ।